ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲੁਧਿਆਣੇ ਦੀ। ਲੁਧਿਆਣੇ ਨੂੰ ਲੋਧੀ ਸਮਾਜ ਦੇ ਲੋਕਾਂ ਦੁਆਰਾ ਵਸਾਇਆ ਗਿਆ ਸੀ। ਇਸ ਸ਼ਹਿਰ ਨੂੰ ਚੌਦਾਂ ਸੌ ਅੱਸੀ ਈਸਵੀ ਵਿੱਚ ਵਸਾਇਆ ਗਿਆ ਸੀਗਾ। ਪਹਿਲਾਂ ਇਸ ਸ਼ਹਿਰ ਨੂੰ ਲੋਧੀਆਣਾ ਕਿਹਾ ਜਾਂਦਾ ਸੀ, ਕਿਉਂਕਿ ਲੋਧੀ ਸਮਾਜ ਦੇ ਲੋਕ ਇੱਥੇ ਰਹਿੰਦੇ ਸੀ, ਜਿਨ੍ਹਾਂ ਦਾ ਰਾਜ ਉਸ ਟਾਈਮ ਦਿੱਲੀ ਤੇ ਵੀ ਸੀ। ਬਾਅਦ ਵਿੱਚ ਇਸ ਸ਼ਹਿਰ ਨੂੰ ਲੁਧਿਆਣਾ ਕਿਹਾ ਗਿਆ। ਲੁਧਿਆਣੇ ਦਾ ਨਾਮ ਪਹਿਲੇ ਸੌ ਸਮਾਰਟ ਸਿਟੀ ਵਿੱਚ ਆਉਂਦਾ ਹੈ। ਲੁਧਿਆਣੇ ਨੂੰ ਐਗਰੀਕਲਚਰ ਤੇ ਇੰਡਸਟਰੀ ਦੀ ਹੱਬ ਕਿਹਾ ਜਾਂਦਾ ਹੈ। ਪੂਰੇ Punjab ਦੀ ਚਾਲੀ ਪਰਸੈਂਟ ਇੰਡਸਟਰੀ ਲੁਧਿਆਣੇ ਵਿੱਚ ਹੀ ਹੈ। ਵੂਲਨ ਕਾਟਨ ਟੈਕਸਟਾਈਲ ਦੀ ਇੰਡਸਟਰੀ ਲੁਧਿਆਣੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ। ਇੰਡੀਆ ਵਿੱਚ ਚੱਲਣ ਵਾਲੀ ਸਭ ਤੋਂ ਜ਼ਿਆਦਾ ਸਾਈਕਲ ਦੀ ਪ੍ਰੋਡਕਸ਼ਨ ਵੀ ਲੁਧਿਆਣੇ ਵਿੱਚ ਹੀ ਹੁੰਦੀ ਹੈ। ਇੱਥੋਂ ਤੱਕ ਕਿ A one ਤੇ ਹੀਰੋ ਸਾਈਕਲ ਦੇ ਹੈੱਡਕੁਆਟਰ ਵੀ ਲੁਧਿਆਣੇ ਵਿੱਚ ਹੀ ਹਨ। ਜੇਕਰ ਅਸੀਂ ਗੱਲ ਕਰੀਏ ਐਗਰੀਕਲਚਰ ਦੀ, ਤਾਂ Punjab ਐਗਰੀਕਲਚਰ ਯੂਨੀਵਰਸਿਟੀ, ਜੋ ਕਿ ਭਾਰਤ ਦੀ ਨਹੀਂ ਪੂਰੇ ਏਸ਼ੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ, ਉਹ ਵੀ ਲੁਧਿਆਣੇ ਵਿੱਚ ਹੈ, ਜਿਸ ਦੀ ਸਥਾਪਨਾ ਉੱਨੀ ਸੌ ਬਾਹਠ ਵਿੱਚ ਕੀਤੀ ਗਈ ਸੀ। ਪੂਰੇ ਏਸ਼ੀਆ ਵਿੱਚ ਸਭ ਤੋਂ ਪਹਿਲਾ ਕ੍ਰਿਸਚੀਅਨ ਮੈਡੀਕਲ ਕਾਲਜ, ਜੋ ਕਿ ਔਰਤਾਂ ਲਈ ਸ਼ੁਰੂ ਕੀਤਾ ਗਿਆ ਸੀ, ਉਹ ਵੀ ਲੁਧਿਆਣੇ ਵਿੱਚ ਹੀ ਹੈ, ਜਿਸ ਦੀ ਸ਼ੁਰੂਆਤ ਅਠਾਰਾਂ ਸੌ ਚੁਰਾਨਵੇਂ ਵਿੱਚ ਹੋਈ ਸੀ। ਜੇਕਰ ਅਸੀਂ ਫੇਮਸ ਪਰਸਨੈਲਿਟੀ ਦੀ ਗੱਲ ਕਰੀਏ ਜਿਨ੍ਹਾਂ ਨੇ ਲੁਧਿਆਣੇ ਵਿੱਚ ਜਨਮ ਲਿਆ ਹੈ, ਤਾਂ ਅਸੀਂ ਕਹਿ ਸਕਦੇ ਹਾਂ ਸੁਨੀਲ ਮਿੱਤਲ ਏਅਰਟੈਲ ਦੇ ਚੇਅਰਮੈਨ ਹਨ, ਉਹਨਾਂ ਦਾ ਜਨਮ ਵੀ ਲੁਧਿਆਣੇ ਵਿੱਚ ਹੋਇਆ ਹੈ। ਜੇਕਰ ਅਸੀਂ ਸਿੰਗਰ ਦੀ ਗੱਲ